ਲੈ ਮੈਂ ਬੋਲਦਾ, ਤੁਸੀਂ ਕੰਟੀਨਿਊ ਕਰ ਦਿਓ।
ਹਾਂ,
ਲੈ ਮੈਂ ਬੋਲਦਾ, ਤੁਸੀਂ ਕੰਟੀਨਿਊ ਕਰ ਦਿਓ।
ਕੋਈ ਗੱਲ ਨਹੀਂ, ਬੋਲੋ ਤੁਸੀਂ।
ਕਰਦੀ ਸ਼ੁਰੂ ਕਰਦੀ ਜੀ। ਅੱਜ ਜੋ ਚਾਰ ਦਿਨਾਂ ਸਪੈਸ਼ਲ ਸੈਸ਼ਨ ਹੜ੍ਹਾਂ ਤੋਂ ਬਾਅਦ ਪੰਜਾਬ ਦੇ ਪੁਨਰਵਾਸ ਪੁਨਰਵਾਸ ਵਾਸਤੇ ਰੱਖਿਆ ਗਿਆ ਸੀਗਾ, ਅੱਜ ਉਸ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੜੀ ਸਾਰਥਕ ਬਹਿਸ ਹੈ ਜਿਹੜੀ ਉਹ ਹੋਈ ਹੈ। ਸਰਕਾਰ ਵਾਲੇ ਪਾਸਿਓਂ ਵੀ ਔਰ ਆਪੋਜੀਸ਼ਨ ਵਾਲੇ ਪਾਸਿਓਂ ਵੀ ਬਹੁਤ ਸਾਰੇ ਸੁਝਾਅ ਚੰਗੇ ਆਏ, ਕਈ ਥਾਵਾਂ ਤੇ ਟਿੱਕਾ ਟਿੱਪਣੀ ਵੀ ਹੋਈ, ਪਰ ਮੈਂ ਸਮਝਦਾ ਕਿ ਇਹ ਉਹ ਸੈਸ਼ਨ ਹੈ ਕਿ ਜਿਹੜਾ ਆਪੋਜੀਸ਼ਨ ਨੇ ਮੰਗ ਨਹੀਂ ਕੀਤੀ ਸੀਗੀ, ਖੁਦ ਆਪ ਸਰਕਾਰ ਨੇ ਔਰ ਮੁੱਖ ਮੰਤਰੀ bhagwant mann ਜੀ ਨੇ ਇਹਦਾ ਐਲਾਨ ਕੀਤਾ ਸੀਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜੋ ਬਹੁਤ ਵੱਡੀ ਹੜ੍ਹਾਂ ਦੀ ਮਾਰ, ਉੱਨੀ ਸੌ ਅਠਾਸੀ ਦੇ ਹੜ੍ਹ ਹੁਣ ਤੱਕ ਯਾਦ ਕੀਤੇ ਜਾਂਦੇ ਰਹੇ ਨੇ, ਪਰ ਇਹਨਾਂ ਹੜ੍ਹਾਂ ਨੇ ਉੱਨੀ ਸੌ ਅਠਾਸੀ ਦੇ ਹੜ੍ਹਾਂ ਨੂੰ ਵੀ ਬੌਣਾ ਕਰ ਦਿੱਤਾ ਤੇ ਉਹਦੇ ਬਾਅਦ ਰਾਹਤ ਦਾ ਕੰਮ ਉਸ ਫੇਜ਼ ਦੇ ਵਿੱਚੋਂ ਪੰਜਾਬ ਬਖੂਬੀ ਬਾਹਰ ਨਿਕਲ ਚੁੱਕਿਆ, ਪਰ ਹੁਣ ਪੁਨਰਵਾਸ ਦਾ, ਰੀਹੈਬਿਲਿਟੇਸ਼ਨ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋਇਆ, ਜਿਹੜਾ ਕਿ ਇੱਕ ਬਹੁਤ, ਮੈਂ ਸਮਝਦਾ ਕਿ ਇੱਕ ਵੱਡਾ ਹਿਊਮੰਗਸ ਟਾਸਕ ਹੈ, ਇੱਕ ਵੱਡਾ ਕੰਮ ਹੈ ਜਿਹੜਾ ਕਿ ਹਜੇ ਕੁਝ ਲੰਮਾ ਸਮਾਂ ਚੱਲਣਾ ਹੈ, ਤੇ ਉਹਦੇ ਵਾਸਤੇ ਸਾਰਥਕ ਬਹਿਸ ਲਈ ਇਹ ਸੈਸ਼ਨ ਰੱਖਿਆ ਗਿਆ ਸੀਗਾ। ਮੁੱਖ ਮੰਤਰੀ ਸਾਹਿਬ ਨੇ ਵੀ ਤਕਰੀਬਨ ਇੱਕ ਘੰਟੇ ਤੋਂ ਵੀ ਵੱਧ ਸਪੀਚ ਦੇ ਵਿੱਚ ਜੋ ਹਾਲਾਤ ਬਣੇ ਔਰ ਜੋ ਪੰਜਾਬ ਪਲਾਨ ਕਰ ਰਿਹਾ ਹੈ, ਇਕੱਲੀ ਸਰਕਾਰ ਨਹੀਂ, ਤਿੰਨ ਕਰੋੜ ਪੰਜਾਬੀਆਂ ਨੂੰ ਨਾਲ ਲੈ ਕੇ ਸਾਡੇ ਸਾਰੇ ਦੇ ਸਾਰੇ, ਚਾਹੇ ਬਿਊਰੋਕ੍ਰੇਸੀ ਹੈ ਤੇ ਚਾਹੇ ਸਾਡੇ ਸਾਰੇ ਮੰਤਰੀ, ਐਮਐਲਏ, ਸਾਰੀਆਂ ਧਾਰਮਿਕ ਰਾਜਨੀਤਿਕ ਜਥੇਬੰਦੀਆਂ, ਸਾਰਿਆਂ ਨੇ ਮੈਂ ਸਮਝਦਾ ਕਿ ਇਸ ਦੇ ਵਿੱਚ ਬੜਾ ਵੱਡਾ ਸਹਿਯੋਗ ਹੈ ਜਿਹੜਾ ਉਹ ਪਾਇਆ। ਔਰ ਇਸ ਸੈਸ਼ਨ ਦੇ ਦੌਰਾਨ ਕੁਝ ਆਪਣੀ ਆਦਤ ਮੁਤਾਬਕ ਆਪੋਜੀਸ਼ਨ ਦੇ ਲੀਡਰ ਸਾਹਿਬਾਨਾਂ ਨੇ ਵੀ ਟਿੱਕਾ ਟਿੱਪਣੀ ਔਰ ਹਲਕੀ ਬਿਆਨਬਾਜ਼ੀ ਕੀਤੀ, ਪਰ ਮੈਂ ਸਮਝਦਾ ਕਿ ਝੂਠ ਦੇ ਪੈਰ ਨਹੀਂ ਹੁੰਦੇ ਤੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਮਿਲਿਆ। ਔਰ ਇਸ ਦੀ ਕੰਟੀਨਿਊਟੀ ਦੇ ਵਿੱਚ ਸੋਮਵਾਰ ਨੂੰ ਦੁਬਾਰਾ ਸੈਸ਼ਨ ਕੰਟੀਨਿਊ ਹੋਏਗਾ ਔਰ ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ, ਜਿਵੇਂ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਕਿ ਫਿਰ ਮੁੜ ਮੁੜ ਦੁਬਾਰਾ ਰੰਗਲਾ ਤੇ ਖੁਸ਼ਹਾਲ ਖੁਸ਼ਹਾਲ ਪੰਜਾਬ ਬਣਾਉਣ ਦੀ ਵਿਜ਼ਨ ਹੈ ਜਿਹੜੀ ਉਹ ਡਿਸਕਸ ਹੋਏਗੀ। ਸੋ ਅੱਜ ਦਾ ਮੈਂ ਸਮਝਦਾ ਸੈਸ਼ਨ ਬਹੁਤ ਸਾਰਥਕ ਰਿਹਾ ਔਰ ਉਹ ਸਾਥੀ ਜਿਨ੍ਹਾਂ ਨੇ ਲੰਬਾ ਸਮਾਂ ਇਹਦੇ ਵਿੱਚ, ਚਾਹੇ ਸਾਡੇ ਸਾਥੀ ਕੁਲਦੀਪ ਧਾਲੀਵਾਲ ਜੀ ਹੋਣ, ਕਟਾਰੂ ਚੱਕ ਜੀ ਹੋਣ, ਜਿਨ੍ਹਾਂ ਦੇ ਇਲਾਕਿਆਂ ਦੇ ਵਿੱਚ ਬਹੁਤ ਵੱਡੀਆਂ ਮਾਰਾਂ ਪਈਆਂ, ਇਹਨਾਂ ਸਾਰੇ ਸਾਥੀਆਂ ਨੇ, ਸਾਰੀ ਸਾਰੀ ਟੀਮ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਕੰਮ ਕੀਤਾ। ਜਦੋਂ ਪ੍ਰਧਾਨ ਮੰਤਰੀ ਜੀ ਵੀ ਆਏ ਸੀਗੇ, ਉਦੋਂ ਵੀ ਬਾਂਹ ਫੜ ਕੇ ਸਾਡੇ ਸਾਥੀ ਮੁੰਡੀਆਂ ਜੀ ਨੇ ਉਹਨਾਂ ਨਾਲ ਪੰਜਾਬ ਦੇ ਲਈ ਹੱਕ ਦਾ ਨਾਰਾ ਮਾਰਿਆ ਸੀਗਾ, ਹਾ ਦਾ ਨਾਰਾ ਮਾਰਿਆ ਸੀਗਾ, ਪਰ ਉਹਨਾਂ ਦਾ ਰਿਐਕਸ਼ਨ ਕੀ ਸੀਗਾ ਉਹ ਤੁਹਾਡੇ ਸਾਰੇ ਸਾਹਮਣੇ ਹੀ ਹੈ। ਸੋ ਅਸੀਂ ਪੰਜਾਬ ਸਰਕਾਰ ਮੁੱਖ ਮੰਤਰੀ bhagwant mann ਜੀ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਮੁੜ ਦੁਬਾਰਾ ਪੁਨਰਵਾਸ ਕਰਨ ਦੇ ਲਈ, ਰੀਹੈਬਿਲਿਟੇਟ ਕਰਨ ਦੇ ਲਈ ਅਸੀਂ ਵਚਨਬੱਧ ਤੇ ਕਰਕੇ ਰਹਾਂਗੇ। ਧਾਲੀਵਾਲ ਸਾਹਿਬ ਕਰ ਲਓ।
ਅੱਜ ਦਾ ਸੈਸ਼ਨ ਜਿਹੜਾ ਉਹ ਤੁਸੀਂ ਸਾਰਿਆਂ ਨੇ ਦੇਖਿਆ, ਸੁਣਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਢੇ ਛੇ ਵਜੇ ਤੱਕ ਬਹੁਤ ਵਧੀਆ ਸੈਸ਼ਨ ਜਿਹੜਾ ਉਹ ਚੱਲਿਆ। ਵਿਰੋਧੀ ਧਿਰ ਨੇ ਜਿੰਨੇ ਸਵੇਰ ਦੇ ਟਾਈਮ ਦੇ ਉੱਤੇ ਜਿੰਨੇ ਸਵਾਲ ਕੀਤੇ ਸੀ, ਜਿੰਨੇ ਸਵਾਲ ਉਠਾਏ ਸੀਗੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਖਰ ਦੇ ਵਿੱਚ ਆ ਕੇ ਇੱਕ ਘੰਟੇ ਤੋਂ ਵੱਧ ਹਰ ਸਵਾਲ ਦਾ ਜਵਾਬ ਜਿਹੜਾ ਉਹ ਬੜਾ ਡਿਟੇਲ ਚ ਦਿੱਤਾ। ਔਰ ਸਰਕਾਰ ਦਾ ਜਿਹੜਾ ਵਿਜ਼ਨ ਹੈ, ਜਿਹੜਾ ਮੁੜ ਪੰਜਾਬ ਨੂੰ ਪੈਰਾਂ ਤੇ ਖੜੇ ਕਰਨਾ ਹੈ, ਮੁੜ ਪੰਜਾਬ ਨੂੰ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ ਉਹਨੂੰ ਮੁੜ ਕੇ ਆਪਣੇ ਪੈਰਾਂ ਤੇ ਖੜਾ ਕਰਨਾ, ਉਹਦਾ ਵਿਜ਼ਨ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਪਸ਼ਟ ਕੀਤਾ। ਔਰ ਕਿਸੇ ਵੀ ਤਰ੍ਹਾਂ ਦੀ ਕੋਈ ਉਹਨਾਂ ਨੇ ਕਿਹਾ ਗੁੰਜਾਇਸ਼ ਨਹੀਂ ਹੈ ਕਿ ਅਸੀਂ ਕਿਸੇ ਨਾਲ ਸਮਝੌਤਾ ਕਰੀਏ ਜਾਂ ਕੁਝ ਕਰੀਏ। ਅਸੀਂ ਪੰਜਾਬੀ ਹਾਂ, ਪੰਜਾਬ ਲਈ ਲੜਾਂਗੇ, ਪੰਜਾਬ ਨੂੰ ਪੈਰਾਂ ਤੇ ਕਰਾਂਗੇ। ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਹ ਅਨਾਉਂਸ ਕੀਤਾ। ਸੋ ਆਪਾਂ ਗਿਆਰਾਂ ਵਜੇ ਪਰਸੋਂ ਸੋਮਵਾਰ ਫਿਰ ਦੁਬਾਰਾ ਜਿਹੜਾ ਇਹਦਾ ਅਗਲਾ ਜਿਹੜਾ ਦਿਨ ਹੈ, ਉਦੋਂ ਵੀ ਅਸੀਂ ਬੜੀ ਉਸਾਰੂ ਬਹਿਸ ਜਿਹੜੀ ਕਰਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ ਕਿਹਾ ਮਾਨ ਸਾਹਿਬ ਨੇ ਕਿਹਾ, ਉਹਨਾਂ ਨੇ ਹਾਊਸ ਨੂੰ ਸੰਬੋਧਨ ਕਰਦਿਆਂ ਸਪਸ਼ਟ ਕੀਤਾ ਕਿ ਪਹਿਲਾਂ ਅਸੀਂ ਉਦਾਂ ਪਿਆਰ ਦੇ ਨਾਲ ਟਰਾਈ ਕਰ ਰਹੇ ਹਾਂ, ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਨਾ ਟਾਈਮ ਦੇਣਗੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਕਿਹਾ ਵਿਰੋਧੀ ਧਿਰ ਵੀ ਸਾਥ ਦੇਵੇ ਤੇ ਆਪਾਂ ਜਿਹੜਾ ਦਿੱਲੀ ਜਾਵਾਂਗੇ ਫਿਰ ਲਾਜ਼ਮੀ ਜਾਵਾਂਗੇ, ਕਿਉਂ ਨਹੀਂ ਜਾਵਾਂਗੇ। ਪੰਜਾਬ ਦੇ ਹਿੱਤਾਂ ਲਈ ਜਿੱਥੇ ਵੀ ਲੋੜ ਪਈ ਉੱਥੇ ਸਰ ਆਮ ਆਦਮੀ ਪਾਰਟੀ ਜਾਊਗੀ, ਤੁਸੀਂ ਘਬਰਾਓ ਨਹੀਂ।
ਕੀ ਆਪਣਾ ਅੱਛਾ ਅੱਛਾ ਹੈ ਚਲੋ ਜੀ, ਕरें ਸ਼ੁਰੂ। ਅੱਜ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜੋ ਸੀ ਹੜ੍ਹਾਂ ਦੇ ਉੱਤੇ, ਮਾਨਯ ਮੁੱਖ ਮੰਤਰੀ ਜੀ ਨੇ, ਸਪੀਕਰ ਸਾਹਿਬ ਨੇ ਜਿਹੜਾ ਬੁਲਾਇਆ, ਤਾਂ ਇਸ ਦੇ ਲਈ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਕਿ ਹੜ੍ਹਾਂ ਦੀ ਜੋ ਸਥਿਤੀ ਪੰਜਾਬ ਦੇ ਵਿੱਚ ਬਣੀ, ਤੇ ਉਸ ਦੇ ਉੱਤੇ ਹਰ ਚੀਜ਼ ਤੇ ਚਰਚਾ ਕਰਨ ਦੇ ਲਈ, ਤਾਂ ਕਿ ਪੂਰੇ ਪੰਜਾਬ ਦੇ ਲੋਕ ਦੇਖ ਸਕਣ ਤੇ ਪੰਜਾਬ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਆਪਣੀ ਗੱਲ ਰੱਖ ਸਕਣ, ਇਸ ਚੀਜ਼ ਤੇ ਸਾਰਾ ਜੋ ਹੈ ਵਿਚਾਰ ਵਟਾਂਦਰਾ ਹੋਇਆ। ਤੇ ਅਸੀਂ ਇੱਕ ਮਤਾ ਲੈ ਕੇ ਆਂਦਾ ਪੰਜਾਬ ਸਰਕਾਰ ਵੱਲੋਂ ਕਿ ਜੋ ਮਾਨਯ ਪ੍ਰਧਾਨ ਮੰਤਰੀ ਜੀ ਇੱਥੇ ਆਏ, ਕੇਂਦਰ ਦੇ ਵਜ਼ੀਰ ਆਏ, ਤੇ ਜੋ ਪੰਜਾਬ ਦੇ ਨਾਲ ਮਜ਼ਾਕ ਹੋਇਆ, ਸੋਲਾਂ ਸੌ ਕਰੋੜ ਰੁਪਏ ਦਾ ਜੋ ਉਹਨਾਂ ਨੇ ਰਿਲੀਫ ਦੀ ਗੱਲ ਕੀਤੀ, ਕਿ ਮੈਂ ਸਮਝਦਾ ਵੀਹ ਹਜ਼ਾਰ ਕਰੋੜ ਰੁਪਏ ਦਾ ਜੋ ਅਸੀਂ ਰਿਲੀਫ ਮੰਗਿਆ ਸੀ, ਤੇ ਸੈਂਟਰ ਦੀਆਂ ਟੀਮਾਂ ਜਿਹੜੀਆਂ ਦਿੱਲੀ ਤੋਂ ਆਈਆਂ, ਉਹਨਾਂ ਨੇ ਤੇਰਾਂ ਹਜ਼ਾਰ ਸੱਤ ਸੌ ਕਰੋੜ ਰੁਪਏ ਦੀ ਅਸੈਸਮੈਂਟ ਹੈ ਜਿਹੜੀ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਮਿਲ ਕੇ ਉਹਨਾਂ ਨੇ ਤੈਅ ਕੀਤੀ ਸੀ, ਪਰ ਰਿਲੀਫ ਕਿੰਨੇ ਦਾ ਹੋਇਆ? ਸੋਲਾਂ ਸੌ ਕਰੋੜ ਦਾ ਹੋਇਆ। ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਕੋਝਾ ਮਜ਼ਾਕ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਨਾਲ ਕੀਤਾ ਗਿਆ। ਤੇ ਮਾਨਯ ਪ੍ਰਧਾਨ ਮੰਤਰੀ ਜੀ, ਜੇ ਅਫਗਾਨਿਸਤਾਨ ਦੇ ਵਿੱਚ ਕੋਈ ਦਿੱਕਤ ਆਈ ਤਾਂ ਉੱਥੇ ਉਹਨਾਂ ਨੇ ਦਿਲ ਖੋਲ ਕੇ ਦਾਨ ਦਿੱਤੇ ਹੈ, ਤੇ ਜੇ ਛੋਟੇ ਛੋਟੇ ਪ੍ਰਦੇਸ਼ਾਂ ਦੇ ਵਿੱਚ ਕੋਈ ਗੱਲ ਆਈ ਤਾਂ ਕਿਤੇ ਸੱਤ ਹਜ਼ਾਰ ਕਰੋੜ ਦਿੱਤਾ। ਇਸ ਗੱਲ ਤੋਂ ਜ਼ਾਹਰ ਹੁੰਦਾ ਹੈ ਕਿ ਕੇਂਦਰ ਦੀ ਜਿਹੜੀ ਸਰਕਾਰ ਹੈ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਸੋ ਅੱਜ ਅਸੀਂ ਮਤਾ ਲੈ ਕੇ ਆਂਦਾ ਹੈ ਕਿ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਤੇ ਪੰਜਾਬ ਦੇ ਸਾਡੇ ਚੁਣੇ ਹੋਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਪਿਛਲੇ ਦਸ ਦਿਨਾਂ ਤੋਂ ਮਿਲਣ ਦੇ ਲਈ ਸਮਾਂ ਮੰਗ ਰਹੇ ਨੇ, ਉਹਨਾਂ ਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ। ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਤੇ ਉਸ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ, ਜਿੱਥੇ ਬਾੜ੍ਹ ਦੀ ਸਥਿਤੀ ਤੁਹਾਡੇ ਚੈਨਲਸ ਦੇ ਮਾਧਿਅਮ ਦੇ ਰਾਹੀਂ ਪੂਰੇ ਸੰਸਾਰ ਨੂੰ ਪਤਾ ਹੈ, ਪੂਰੇ ਦੇਸ਼ ਨੂੰ ਪਤਾ ਹੈ, ਕਿ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ। ਸੋ ਅਸੀਂ ਇਹ ਸਾਰੀਆਂ ਗੱਲਾਂ ਮਤੇ ਦੇ ਵਿੱਚ ਲਿਖੀਆਂ ਨੇ ਕਿ ਇਹ ਮਤਾ ਜਿਹੜਾ ਸਦਨ ਦੇ ਵਿੱਚ ਰੱਖਿਆ ਹੋਇਆ ਸਾਨੇ। ਬਾਕੀ ਮੈਂ ਇਹ ਕਹਿਣਾ ਚਾਹਣਾ ਕਿ ਕੇਂਦਰ ਦੀ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਉਸ ਪੰਜਾਬ ਦੇ ਉੱਤੇ, ਜਿਸ ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਇਆ। ਕਾਲੇ ਪਾਣੀ ਦੀਆਂ ਸਜ਼ਾ ਸਾਡੇ ਲੋਕਾਂ ਨੇ ਕੱਟੀਆਂ ਤੇ ਸਾਡੇ ਲੋਕਾਂ ਨੇ ਫਾਂਸੀ ਦੇ ਫੰਦਿਆਂ ਨੂੰ ਚੁੰਮਿਆ, ਤੇ ਜੇ ਆਜ਼ਾਦੀ ਤੋਂ ਬਾਅਦ ਦੇਸ਼ ਦੇ ਸਾਹਮਣੇ ਅਨਾਜ ਦਾ ਸੰਕਟ ਸੀ ਤਾਂ ਪੰਜਾਬ ਦੇ ਲੋਕਾਂ ਨੇ ਪੂਰਾ ਕੀਤਾ। ਅਸੀਂ ਪੰਜਾਬ ਦੇ ਲੋਕਾਂ ਨੇ ਆਪਣਾ ਸਾਰਾ ਕੁਝ ਗਵਾ ਕੇ ਸਾਡੀ ਧਰਤੀ ਦੀ ਉਪਜਾਊ ਸ਼ਕਤੀ ਗਵਾ ਲਈ, ਧਰਤੀ ਹੇਠਲਾ ਪਾਣੀ ਗਵਾ ਕੇ ਪੂਰੇ ਦੇਸ਼ ਦਾ ਢਿੱਡ ਭਰਿਆ। ਉਸ ਤੋਂ ਬਾਅਦ ਜਦ ਵੀ ਕਦੇ ਪਾਕਿਸਤਾਨ ਦੇ ਨਾਲ ਲੜਾਈ ਦੀ ਗੱਲ ਆਈ, ਭਾਵੇਂ ਬਾਹਠ ਦੀ ਗੱਲ ਕਰ ਲਈਏ, ਭਾਵੇਂ ਪੈਂਹਠ ਦੀ ਗੱਲ ਕਰ ਲਈਏ, ਭਾਵੇਂ ਇਕਹੱਤਰ ਦੀ ਗੱਲ ਕਰ ਲਈਏ, ਤਾਂ ਸਭ ਤੋਂ ਵੱਧ ਨੁਕਸਾਨ ਜਿਹੜਾ ਪੰਜਾਬ ਨੂੰ ਉਠਾਉਣਾ ਪਿਆ। ਉਸ ਤੋਂ ਬਾਅਦ ਅੱਤਵਾਦ ਦੀ ਗੱਲ ਆਈ ਤਾਂ ਪੱਚੀ ਹਜ਼ਾਰ ਬੰਦਾ ਪੰਜਾਬ ਦਾ ਜਿਹੜਾ ਸ਼ਹੀਦ ਹੋਇਆ, ਤੇ ਕੇਂਦਰ ਦੀ ਸਰਕਾਰ, ਬੇਸ਼ੱਕ ਉੱਥੇ ਕਾਂਗਰਸ ਦੀ ਸਰਕਾਰ ਸੀ, ਉਹ ਲੜਾਈ ਜਿਹੜੀ ਸੀ ਉਹ ਦੇਸ਼ ਨੂੰ ਖੇਰੂ ਖੇਰੂ ਕਰਨ ਦੀ ਲੜਾਈ ਸੀ। ਤੇ ਪਰ ਅਫਸੋਸ ਦੀ ਗੱਲ ਇਹ ਆ ਕਿ ਉਸ ਸਮੇਂ ਸਿਕਿਉਰਿਟੀ ਦੇ ਨਾਂ ਤੇ ਤੀਹ ਹਜ਼ਾਰ ਕਰੋੜ ਰੁਪਈਆ ਉਹ ਵੀ ਪੰਜਾਬ ਦੇ ਸਿਰ ਤੇ ਪਾ ਦਿੱਤਾ ਗਿਆ। ਆ ਹੁਣ ਆਪਰੇਸ਼ਨ ਸਿੰਦੂਰ ਦੀ ਗੱਲ ਕੀਤੀ ਆ ਤਾਂ ਕੇਂਦਰ ਦੀ ਸਰਕਾਰ ਜਿਹਦੀ ਵਾਹ ਵਾਹ ਖੱਟ ਰਹੀ ਆ, ਉਸ ਆਪਰੇਸ਼ਨ ਸਿੰਦੂਰ ਦੇ ਦੌਰਾਨ ਵੀ ਜੇ ਡਰੋਨ ਗਿਰੇ ਤਾਂ ਪੰਜਾਬ ਦੇ ਵਿੱਚ ਗਿਰੇ। ਸੋ ਮੇਰਾ ਕਹਿਣ ਤੋਂ ਭਾਵ ਕਿ ਪੰਜਾਬ ਨੇ ਹਰ ਸਮੇਂ ਦੇਸ਼ ਦੀ ਹਮੇਸ਼ਾ ਅੱਗੇ ਹੋ ਕੇ ਹਿੱਕ ਡਾਹ ਕੇ ਦੇਸ਼ ਦੀ ਸੇਵਾ ਕੀਤੀ ਹੈ। ਤੇ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੀ ਮਜ਼ਦੂਰੀ ਨੂੰ ਅੱਜ ਸਾਡੀ ਅਰਥ ਵਿਵਸਥਾ ਡਗਮਗਾ ਗਈ ਹੈ, ਪਹਿਲੀ ਵਾਰੀ ਲੋੜ ਪਈ ਹੈ। ਸੋ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ, ਇਹ ਇਕੱਲੀ ਰਾਹਤ ਦੀ ਗੱਲ ਨਹੀਂ ਮੈਂ ਕਰਦਾ, ਮੈਂ ਕਹਿ ਸਕਦਾ ਕਿ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਪੰਜਾਬ ਨੂੰ ਆਪਣਾ ਪੂਰਾ ਜਿੰਨਾ ਸਾਡਾ ਨੁਕਸਾਨ ਹੋਇਆ ਅੱਗੇ ਹੋ ਕੇ ਆਵੇ ਤੇ ਪੂਰੇ ਨੁਕਸਾਨ ਦੀ ਹੈ ਜਿਹੜੀ ਭਰਪਾਈ ਉਹ ਪੰਜਾਬ ਦੇ ਲੋਕਾਂ ਦੀ ਕੀਤੀ ਜਾਵੇ। ਸੋ ਇਸ ਚੀਜ਼ ਦੀ ਅਸੀਂ ਮੰਗ ਵੀ ਕਰਦੇ ਹਾਂ ਤੇ ਇਹ ਸਾਡਾ ਹੱਕ ਵੀ ਹੈ, ਮੈਂ ਕਹਿ ਸਕਦਾ ਇਸ ਗੱਲ ਨੂੰ। ਸੋ ਕੇਂਦਰ ਦੀ ਸਰਕਾਰ ਹੈ ਜਿਹੜੀ, ਉਹਦੇ ਸਾਹਮਣੇ ਹੁਣ ਸਾਰੀ ਗੱਲ ਰੱਖੀ ਹੋਈ ਹੈ ਤੇ ਮੈਨੂੰ ਪੂਰਨ ਉਮੀਦ ਹੈ ਕਿ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਜਿਹੜੀ ਆਵਾਜ਼ ਹੈ, ਕਿਉਂਕਿ ਜਦੋਂ ਪ੍ਰਧਾਨ ਮੰਤਰੀ ਸਾਹਿਬ ਆਏ ਤੇ ਆਏ ਬੇਸ਼ੱਕ ਲੇਟ ਸੀ, ਨੌ ਤਾਰੀਖ ਨੂੰ ਆਏ, ਹੜ੍ਹ ਚੌਵੀ ਤਾਰੀਖ ਨੂੰ ਆ ਗਏ ਸੀ, ਪਰ ਜੇ ਲੇਟ ਆਏ ਸੀ ਤਾਂ ਸਾਰੇ ਪੰਜਾਬ ਦੀਆਂ ਨਿਗਾਹਾਂ ਉਹਨਾਂ ਤੇ ਲੱਗੀਆਂ ਹੋਈਆਂ ਸੀ, ਪਰ ਉਹ ਪੰਜਾਬ ਨੂੰ ਨਿਰਾਸ਼ ਕਰਕੇ ਗਏ ਨੇ। ਸਾਨੂੰ ਇੱਕ ਅਜਿਹਾ ਅਹਿਸਾਸ ਕਰਾ ਕੇ ਗਏ ਨੇ ਕਿ ਅਸੀਂ ਪੰਜਾਬ ਜਿਵੇਂ ਦੇਸ਼ ਦਾ ਹਿੱਸਾ ਨਾ ਹੋਈਏ। ਸੋ ਇਹ ਬੇਗਾਨਗੀ ਦਾ ਅਹਿਸਾਸ ਨਾ ਹੋਵੇ। ਕੇਂਦਰ ਸਰਕਾਰ, ਮੋਦੀ ਸਾਹਿਬ ਜਿਹੜੇ ਬੜੀ ਫਰਾਖ ਦਿਲੀ ਨਾਲ ਜਾਣੇ ਜਾਂਦੇ ਨੇ, ਇੱਥੇ ਪੰਜਾਬ ਦੇ ਲਈ ਵੀ ਆਪਣੀ ਫਰਾਖ ਦਿਲੀ ਦਿਖਾਉਣ। ਇਹ ਬਹੁਤ ਬਹੁਤ ਧੰਨਵਾਦ। ਬਾਜਵਾ ਸਾਹਿਬ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ, ਲੀਡਰ ਆਫ ਆਪੋਜੀਸ਼ਨ ਨੇ, ਪਰ ਮੈਂ ਦੇਖ ਰਿਹਾ ਮੈਂ ਦੇਖ ਰਿਹਾ ਪਿੱਛੇ ਖੜੇ ਹੋ, ਪਰ ਇਹ ਜਿੰਨੀਆਂ ਇਹਨਾਂ ਨੇ ਗੱਲਾਂ ਕੀਤੀਆਂ ਨੇ ਸਾਰੀਆਂ ਸੱਚਾਈ ਤੋਂ ਪਰੇ ਕੀਤੀਆਂ ਨੇ। ਇਹਨਾਂ ਨੇ ਰਣਜੀਤ ਸਾਗਰ ਡੈਮ ਦੀ ਗੱਲ ਕੀਤੀ ਆ, ਆ ਪਿੱਛੇ ਖੜੇ ਨੇ, ਬੇਸ਼ੱਕ ਮੇਰੇ ਨਾਲ ਹੀ ਆ ਕੇ ਗੱਲ ਕਰ ਲੈਣ। ਉੱਥੇ ਇਹਨਾਂ ਨੇ ਸਾਰਾ ਝੂਠ ਬੋਲਿਆ, ਕਹਿੰਦੇ ਉੱਥੋਂ ਜਿਹੜਾ ਪਾਣੀ ਹੈ ਸੱਤ ਲੱਖ ਕਿਊਸਿਕ ਛੱਡਤਾ। ਮੈਂ ਅੰਕੜਿਆਂ ਸਮੇਤ ਪੇਸ਼ ਕੀਤਾ, ਇੱਕ ਇੱਕ ਮਿੰਟ ਦੀ ਜਿਹੜੀ ਖਬਰ ਹੈ, ਇੱਕ ਇੱਕ ਮਿੰਟ ਦੀ, ਕਿ ਰਣਜੀਤ ਸਾਗਰ ਡੈਮ ਦੇ ਵਿੱਚ ਕਿੰਨਾ ਪਾਣੀ ਕਦੋਂ ਆਇਆ, ਕਿੰਨਾ ਪਾਣੀ ਛੱਡਿਆ ਗਿਆ, ਕਿੰਨਾ ਪਾਣੀ ਦੂਜੇ ਪਾਸਿਓਂ ਆਇਆ, ਉਹ ਸਾਰਾ ਕੁਝ ਦੱਸਿਆ। ਖੱਡਾਂ ਨਾਲੇ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਉੱਥੇ ਦੱਸਿਆ ਕਿ ਇੱਥੇ ਜੰਮੂ ਕਸ਼ਮੀਰ ਦੇ ਨਾਲੇ ਵੀ ਨੇ, ਇੱਥੇ ਜੰਮੂ ਕਸ਼ਮੀਰ ਦੇ ਦਰਿਆ ਵੀ ਨੇ, ਤੇ ਉਹ ਸਾਰੀਆਂ ਖੱਡਾਂ ਦੇ ਨਾਲਿਆਂ ਦੇ ਰਾਹੀਂ ਪਾਣੀ ਦਸ ਲੱਖ ਕਿਊਸਕ ਦੇ ਨੇੜੇ ਆਇਆ ਤੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਦੋ ਲੱਖ ਪੰਦਰਾਂ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ। ਤੇ ਮੈਂ ਇਹ ਵੀ ਕਹਿਣੀ ਚਾਹੁੰਦਾ ਕਿ ਪੂਰੀ ਨਜ਼ਰ ਰੱਖ ਕੇ ਕਿ ਜਦੋਂ ਡੈਮ ਨੂੰ ਵੀ ਬਚਾਉਣਾ ਸੀ ਤੇ ਅਸੀਂ ਲੋਕਾਂ ਨੂੰ ਵੀ ਬਚਾਉਣਾ ਸੀ, ਦੋਨੇ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ। ਜਦੋਂ ਉੱਝ ਦਰਿਆ ਦੇ ਵਿੱਚੋਂ ਪਾਣੀ ਆ ਰਿਹਾ ਸੀ ਤਾਂ ਅਸੀਂ ਰਣਜੀਤ ਸਾਗਰ ਡੈਮ ਚੋਂ ਪਾਣੀ ਨਹੀਂ ਛੱਡਿਆ। ਜਦੋਂ ਉੱਝ ਦਰਿਆ ਦੇ ਵਿੱਚ ਪਾਣੀ ਘਟਿਆ ਤਾਂ ਰਣਜੀਤ ਸਾਗਰ ਡੈਮ ਦੇ ਵਿੱਚੋਂ ਪਾਣੀ ਛੱਡਿਆ। ਤੇ ਜਦੋਂ ਪੂਰਾ ਪੰਜ ਸੌ ਸਤਾਈ ਮੀਟਰ ਪਾਣੀ, ਜਿੰਨੀ ਕਪੈਸਿਟੀ ਰਣਜੀਤ ਸਾਗਰ ਡੈਮ ਦੀ ਸੀ, ਪੂਰੀ ਹੋ ਗਈ, ਤਾਂ ਫਿਰ ਤਾਂ ਡੈਮ ਨੂੰ ਬਚਾਉਣਾ ਸੀ, ਤੇ ਜੇ ਡੈਮ ਨਾ ਬਚਦਾ ਤੇ ਸਾਰਾ ਪੰਜਾਬ ਡੁੱਬ ਜਾਂਦਾ। ਸੋ ਉਸ ਸਮੇਂ ਪਾਣੀ ਛੱਡਿਆ ਗਿਆ। ਸੋ ਇਸ ਕਰਕੇ ਜੋ ਲੀਡਰ ਆਫ ਆਪੋਜੀਸ਼ਨ ਕਹਿ ਰਹੇ ਨੇ, ਉਹ ਸਾਰੇ ਗਲਤ ਕਹਿ ਰਹੇ ਨੇ। ਅਸੀਂ ਜੋ ਕੀਤਾ, ਪੂਰਾ ਪੰਜਾਬ ਇਸ ਨੂੰ ਜਾਣਦਾ ਹੈ। ਮੈਂ ਪੰਜਾਬ ਦੇ ਦਸੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਹੜ੍ਹ ਆਏ ਨੇ, ਉੱਥੇ ਖੁਦ ਜਾ ਕੇ ਆਇਆ ਤੇ ਉਸ ਸਮੇਂ ਜਾਨ ਤੇ ਮਾਲ ਦੀ ਰਾਖੀ ਦੇ ਲਈ ਜੋ ਕਰ ਸਕਦੇ ਸੀ ਅਸੀਂ ਕੀਤਾ। ਘੱਗਰ ਦਰਿਆ ਦੀ ਵੱਡੀ ਮਾਰ ਸੀ, ਮੇਰੇ ਹਲਕੇ ਲਹਿਰੇ ਦੇ ਵਿੱਚ ਘੱਗਰ ਦਰਿਆ ਦੀ ਮਾਰ ਹੁੰਦੀ ਆ। ਤੇ ਹੁਣ ਇਹ ਤਾਂ ਇਹ ਵੀ ਕਹਿੰਦੇ ਸੀ ਕਿਤੇ ਕੰਮ ਨਹੀਂ ਹੋਏ ਜੀ, ਕਿਤੇ ਪੈਸਾ ਨਹੀਂ ਖਰਚਿਆ ਗਿਆ ਜੀ। ਉਹ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਰਟੀਆਈ ਦੇ ਵਿੱਚ ਲੈ ਲਓ, ਨਹੀਂ ਆ ਮੇਰੇ ਨੇੜੇ ਖੜੇ ਨੇ, ਫਾਈਲ ਮੇਰੇ ਕੋਲੇ ਪਈ ਆ ਗੱਡੀ 'ਚ, ਮੈਂ ਇਹਨਾਂ ਨੂੰ ਦੇ ਦੇਣਾ। ਤੇ ਘੱਗਰ ਦੀ ਜਿਹੜੀ ਪਿਛਲੇ ਪੰਜਾਹ ਸਾਲ ਤੋਂ ਕਦੇ ਸੱਤ ਸੌ ਅਠਤਾਲੀ ਉਣੰਜਾ ਤੇ ਬਰੀਚ ਹੋ ਜਾਂਦੀ ਸੀ, ਤੇ ਦੋ ਹਜ਼ਾਰ ਤੇਈ ਦੇ ਵਿੱਚ ਸੱਤ ਸੌ ਪੰਜਾਹ ਫੁੱਟ ਤੇ ਤਿੰਨ ਇੰਚ ਤੇ ਤਰਵੰਜਾ ਜਗ੍ਹਾ ਤੋਂ ਘੱਗਰ ਟੁੱਟ ਗਿਆ ਸੀ। ਪਰ ਇਸ ਦਫਾ ਖਨੌਰੀ ਤੋਂ ਲੈ ਕੇ ਸੱਤ ਸੌ ਪੰਜਾਹ ਫੁੱਟ ਸੱਤ ਇੰਚ ਨੌਂ ਦਿਨ ਤੱਕ ਲਗਾਤਾਰ ਘੱਗਰ ਸਟੇਬਲ ਰਿਹਾ, ਪਰ ਕੋਈ ਬਰੀਚ ਨਹੀਂ ਹੋਈ, ਨਾ ਪਟਿਆਲੇ 'ਚ ਹੋਈ, ਪੂਰੇ ਘੱਗਰ ਦੇ ਰਿਵਰ ਦੇ ਵਿੱਚ ਕਿਤੇ ਬਰੀਚ ਨਹੀਂ ਹੋਈ। ਬਰੀਚ ਜਾ ਕੇ ਹੋਈ ਹੈ ਹਰਿਆਣੇ ਦੇ ਵਿੱਚ, ਉਹ ਵੀ ਮੰਦਭਾਗੀ ਹੈ, ਅਸੀਂ ਉਹ ਵੀ ਗਲਤ ਕਹਿੰਦੇ ਆ, ਪਰ ਪੰਜਾਬ ਦੇ ਵਿੱਚ ਕੋਈ ਬਰੀਚ ਨਹੀਂ ਹੋਈ। ਸੋ ਸਾਰੇ ਕੰਮ ਪੰਜਾਬ ਸਰਕਾਰ ਨੇ ਕੀਤੇ ਨੇ, ਹੜ੍ਹਾਂ ਦੀ ਰੋਕਥਾਮ ਦੇ ਲਈ ਕੀਤੇ ਨੇ, ਤੇ ਹੁਣ ਪੰਜਾਬ ਸਰਕਾਰ ਸਾਰੇ ਕੰਮ ਕਰ ਰਹੀ ਹੈ ਜਿਸ ਚੀਜ਼ ਦੀ ਵੀ ਲੋਕਾਂ ਨੂੰ ਜ਼ਰੂਰਤ ਹੈ। ਸੋ ਇਸ ਕਰਕੇ ਲੋਕ ਖੁਸ਼ ਨੇ, ਲੋਕ ਚਾਹੁੰਦੇ ਨੇ ਕਿ ਪੰਜਾਬ ਸਰਕਾਰ ਨੇ ਸਹੀ ਕੰਮ ਕੀਤੇ ਨੇ। ਸੋ ਬਾਕੀ ਲੀਡਰ ਕਿਆ ਕਹਿੰਦੇ ਨੇ, ਇਹ ਤਾਂ ਫੈਸਲਾ ਹੁਣ ਲੋਕਾਂ ਨੇ ਕਰਨਾ ਹੈ।